ਤੇ ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ, ਉਹਦੇ ਬਾਰੇ ਜੀ।
ਮੇਰਾ ਨਾਮ ਇਕਬਾਲ ਸਿੰਘ ਹੈ, ਪ੍ਰਧਾਨ Border Zone Committee, Council of Junior Engineer, Amritsar। ਅੱਜ ਸਾਡੀ ਜ਼ੋਨਲ ਕਮੇਟੀ ਦੀ ਮੀਟਿੰਗ ਜੇ.ਈ ਦੀਆਂ ਮੁਸ਼ਕਲਾਂ, ਫੀਲਡ ਮੁਸ਼ਕਲਾਂ ਵਿੱਚ ਆ ਦੇ ਸੰਬੰਧ ਦੇ ਹੱਲ ਦੇ ਸੰਬੰਧ ਵਿੱਚ ਕੀਤੀ ਗਈ ਹੈ। ਇਸ ਦੇ ਨਾਲ ਹੀ ਸਮੂਹ ਸਰਕਲਾਂ ਦੇ ਪ੍ਰਧਾਨ, ਸੈਕਟਰੀਆਂ ਅਤੇ ਉਹਨਾਂ ਦੇ ਅਹੁਦੇਦਾਰਾਂ ਨੇ ਇਸ ਕਮੇਟੀ ਵਿੱਚ ਸ਼ਮੂਲੀਅਤ ਕੀਤੀ ਹੈ ਅਤੇ ਉਹਨਾਂ ਨੇ ਆਪੋ ਆਪਣੇ ਸਰਕਲਾਂ ਵਿੱਚ ਜੇਈਆਂ ਨੂੰ ਆ ਰਹੀਆਂ ਵੱਖ-ਵੱਖ ਮੁਸ਼ਕਲਾਂ ਦੇ ਵਿਚਾਰ ਵਟਾਂਦਰਾ ਕੀਤਾ ਅਤੇ ਜ਼ੋਨਲ ਕਮੇਟੀ ਤੋਂ ਵੀ ਸੇਧ ਪ੍ਰਾਪਤ ਕੀਤੀ ਹੈ। ਉਹਨਾਂ ਵੱਲੋਂ ਦੱਸੇ ਗਈਆਂ ਮੁਸ਼ਕਲਾਂ ਨੂੰ ਅਸੀਂ ਸੂਬਾ ਕਮੇਟੀ ਤੱਕ ਪਹੁੰਚਾਉਣ ਲਈ ਅਤੇ ਉਹਨਾਂ ਦਾ ਹੱਲ ਕਰਵਾਉਣ ਲਈ ਨੋਟ ਕੀਤਾ ਅਤੇ ਉਹਨਾਂ ਨੂੰ ਨਵੇਂ ਸਮੇਂ ਦੇ ਵਿੱਚ ਆ ਰਹੀਆਂ ਜਿਹੜੀਆਂ ਦਰਪੇਸ਼ ਮੁਸ਼ਕਲਾਂ ਤੋਂ ਜਿਹੜਾ ਜਾਣੂ ਕਰਵਾਇਆ। ਨਵੇਂ ਨਵੇਂ ਸਿਸਟਮ ਦੇ ਵਿੱਚ ਹੁਣ ਮੁਲਾਜ਼ਮਾਂ ਦੀ ਘਾਟ ਕਰਕੇ ਜਿਹੜਾ ਡਿਪਾਰਟਮੈਂਟ ਵੱਲੋਂ ਈ ਆਰ ਪੀ ਸਿਸਟਮ ਸ਼ੁਰੂ ਕੀਤਾ ਜਾ ਰਿਹਾ ਅਤੇ ਹੋਰ ਵੀ ਸਟੈਂਡਰਡ ਆਫ ਪਰਫੋਰਮੈਂਸ ਜੋ ਸਰਕਾਰ ਵੱਲੋਂ ਤੈਅ ਕੀਤੇ ਗਏ ਨੇ, ਅਗਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਸਟਾਫ ਦੀ ਕਮੀ ਅਤੇ ਉਹ ਤੋਂ ਆਉਣ ਵਾਲੇ ਪ੍ਰਭਾਵਾਂ 'ਤੇ ਅੱਜ ਬਹੁਤ ਗਹਿਰ ਗੰਭੀਰਤਾ ਨਾਲ ਵਿਚਾਰ ਕੀਤਾ ਗਿਆ ਵਾ। ਅਸੀਂ ਸਮੂਹ ਜੇ.ਈ ਕੌਂਸਲ ਵੱਲੋਂ ਆਪਣੇ ਅਫਸਰ ਸਾਹਿਬਾਨ ਅਤੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਜੇ.ਈ ਦੀਆਂ ਮੁਸ਼ਕਲਾਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਨੋਟ ਕਰਵਾਈਆਂ ਗਈਆਂ, ਉਹ ਲੰਮੇ ਸਮੇਂ ਤੋਂ ਜਿਹੜੀਆਂ ਨਾ ਲਟਕਦੀਆਂ ਹੀ ਪਈਆਂ, ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ, ਜਿਹਦੇ ਵਿੱਚ ਟਰਾਂਸਫਾਰਮਰਾਂ ਦੇ ਵਿੱਚ ਕਲ ਪੁਰਜ਼ਿਆਂ ਦਾ ਚੋਰੀ ਹੋਣਾ, ਸਾਈਡ 'ਤੇ ਸ਼ੋਰਟੇਜ ਦਾ ਪਾਏ ਜਾਣਾ। ਉਹਦੇ ਸੰਬੰਧ ਵਿੱਚ ਜੇ.ਈ ਸਾਹਿਬਾਨ ਨੇ ਸਾਨੂੰ ਦੱਸਿਆ ਕਿ ਵੱਖ-ਵੱਖ ਦਫ਼ਤਰਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪਰਫਾਰਮੇ ਜਿਹੜੇ ਆ ਉਹ ਪੇਸ਼ ਕੀਤੇ ਜਾਂਦੇ ਆ ਅਤੇ ਹਰ ਸਟੈਪ 'ਤੇ ਕੋਈ ਨਾ ਕੋਈ ਵੱਖਰੀ ਤਰੁੱਟੀ ਮਾਰਕ ਕਰਕੇ ਜਿਹੜੇ ਆ ਜੇਈਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਸੋ ਇਸ ਸੰਬੰਧੀ ਜਿਹੜੀ ਜ਼ੋਨਲ ਕਮੇਟੀ ਹੈ, ਇਹ ਚੀਫ ਸਾਹਿਬ ਬਾਰਡਰ ਜ਼ੋਨ ਜੀ ਦੇ ਧਿਆਨ ਦੇ ਵਿੱਚ ਇਹ ਲਿਆਏਗੀ ਕਿ ਸਮੁੱਚੇ ਸਰਕਲਾਂ ਅਤੇ ਮੰਡਲ ਦਫ਼ਤਰਾਂ ਨੂੰ ਨਾ ਇੱਕ ਸਪੈਸੀਮਨ ਪਰਫਾਰਮਾ ਜਿਹੜਾ ਸਰਕੂਲੇਟ ਕੀਤਾ ਜਾਵੇ, ਜਿਸ ਦੇ ਮੁਤਾਬਕ ਜਿਹੜਾ ਵਾ ਜੇ.ਈ ਜਿਹੜੇ ਆਪਣੇ ਪਰਫਾਰਮੇ ਭੱਜ ਭਰ ਕੇ ਅਤੇ ਜਿਹੜੀ ਕਾਰਵਾਈ ਜਿਹੜੀ ਅੱਗੇ ਕਰ ਸਕਣ। ਹੋਰ ਜਿਹੜੀਆਂ ਸਮੱਸਿਆਵਾਂ ਜੇ.ਈ ਕੌਂਸਲ ਦੇ ਪੈਟਰਨ ਦੇ ਉੱਤੇ ਹੱਲ ਕਰਨ ਵਾਲੀਆਂ ਨੇ, ਉਹ ਅਸੀਂ ਸੂਬਾ ਕਮੇਟੀ ਨੂੰ ਇਸ ਸੰਬੰਧੀ ਸੂਚਿਤ ਕਰਵਾ ਦੇਵਾਂਗੇ। ਧੰਨਵਾਦ।
ਮੀਟਿੰਗ ਕੀਤੀ ਗਈ, ਉਹਦੇ ਬਾਰੇ ਥੋੜ੍ਹਾ ਜਿਹਾ।
ਮੈਂ engineer Jagdish Singh Bajwa, advisor J E Council Punjab. ਅੱਜ ਅਸੀਂ ਬਾਰਡਰ ਜ਼ੋਨ ਕਮੇਟੀ ਦੀ ਇੱਥੇ ਮੀਟਿੰਗ ਕੀਤੀ ਆ। ਜਿਹੜੇ ਵੀ ਜੇਈਜ਼ ਸਾਡੇ ਫੀਲਡ ਵਿੱਚ ਕੰਮ ਕਰਦੇ ਆ, ਉਹਨਾਂ ਦੀ ਮੁਸ਼ਕਲਾਂ ਨੂੰ ਸੰਬੰਧ ਵਿੱਚ ਰੱਖਦੇ ਹੋਏ ਵੱਖੋ ਵੱਖ ਵਿਚਾਰ ਜਿਹੜੇ ਆ ਸਾਰੇ ਲੀਡਰਾਂ ਦੇ, ਸਾਰੇ ਸਰਕਲਾਂ ਦੇ ਲੀਡਰ ਇਕੱਠੇ ਹੋਏ ਸੀ, ਸਾਰਿਆਂ ਦੇ ਵਿਚਾਰ ਲਏ ਗਏ ਆ। ਉਹਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਨੀਤੀ ਤਿਆਰ ਕਰਕੇ, ਸੋ ਅਸੀਂ ਇੱਕ ਮੰਗ ਪੱਤਰ ਤਿਆਰ ਕਰਕੇ ਚੀਫ ਸਾਹਿਬ ਨੂੰ ਦੇਵਾਂਗੇ, ਜਿਹੜੀਆਂ ਵੀ ਜੇਈ ਦੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਾਵਾਂਗੇ। ਇਹਦੇ ਨਾਲ ਨਾਲ ਅਸੀਂ ਵਿਚਾਰ ਵਟਾਂਦਰਾ ਕੀਤਾ ਕਿ ਜਥੇਬੰਦੀ ਦੇ ਵਿਸਤਾਰ ਵਾਸਤੇ ਜਿਹੜੇ ਨਵੇਂ ਜੇਈ ਪ੍ਰਮੋਟ ਹੋ ਕੇ ਆਏ ਨੇ, ਉਹਨਾਂ ਨੂੰ ਜੇਈ ਕੌਂਸਲ ਦੀਆਂ ਪ੍ਰਾਪਤੀਆਂ ਦੱਸ ਕੇ, ਕਿਉਂਕਿ ਜੇਈ ਦਾ ਮਸਲਾ ਜਿਹੜੀ ਆ ਜੇਈ ਕੌਂਸਲ ਹੀ ਹੱਲ ਕਰਵਾ ਸਕਦੀ ਆ। ਸੋ ਅਸੀਂ ਪੁਰਾਣੇ ਲੀਡਰ ਸਾਰੇ ਐਸ ਡੀ ਓ ਬਣ ਚੁੱਕੇ ਆ। ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਨਵੇਂ ਜਿਹੜੇ ਲੀਡਰ ਆ, ਜਿਹੜੇ ਜੇਈ ਨੇ, ਉਹਨਾਂ ਨੂੰ ਇਹਦੇ ਵਿੱਚ ਸ਼ਮੂਲੀਅਤ ਵੱਧ ਤੋਂ ਵੱਧ ਕਰਾ ਕੇ ਜੇਈ ਕੌਂਸਲ ਨੂੰ ਮਜ਼ਬੂਤ ਕੀਤਾ ਜਾਊਗਾ।
ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।